ਅੱਜ ਤੋਂ ਕਰੀਬ ਤਿੰਨ ਕੁ ਮਹੀਨੇ ਪਹਿਲਾਂ ਇਹ ਖਬਰ ਸਾਹਮਣੇ ਆਈ ਕਿ ਮਾਪਿਆਂ ਦੇ ਵੱਲੋਂ ਧੀ ਦਾ ਵਿਆਹ ਕਰਕੇ ਉਸ ਦੀ ਡੋਲੀ ਤੋਰੀ ਗਈ। ਸਹੁਰੇ ਘਰ ਉਹ ਪਹੁੰਚਦੀ ਹੈ। ਉੱਥੇ ਉਸ ਨੂੰ ਹਾਲੇ ਮਸਾਂ ਹੀ ਵੀਹ ਤੋਂ ਬਾਈ ਦਿਨ ਦਾ ਸਮਾਂ ਹੋਇਆ ਸੀ ਤੇ ਉੱਥੇ ਉਸ ਦੀ ਜਾਨ ਲੈ ਲਈ ਗਈ। ਕਮਰੇ ਦੇ ਵਿੱਚ ਲਾੜਾ ਤੇ ਲਾੜੀ ਦੋਵੇਂ ਮੌਜੂਦ ਸੀ। ਦੋਵਾਂ ਦੀ ਆਪਸ ਦੇ ਵਿੱਚ ਲੜਾਈ ਹੁੰਦੀ ਹੈ ਅਤੇ ਇਸ ਦਾ ਕਾਰਨ ਕੀ ਸੀ ਇਹ ਹੁਣ ਤੱਕ ਪਤਾ ਨਹੀਂ ਲੱਗਿਆ ਸੀ, ਪਰ ਪਰਿਵਾਰਕ ਮੈਂਬਰਾਂ ਦੇ ਸਾਹਮਣੇ ਇਹਨਾਂ ਦੋ ਮਹੀਨਿਆਂ ਦੇ ਦਰਮਿਆਨ ਜਿਹੜੀ ਗੱਲਬਾਤ ਸਾਹਮਣੇ ਆਈ, ਮੁੰਡੇ ਨੇ ਜਿਹੜੇ ਬਿਆਨ ਆਪਣੇ ਪੁਲਿਸ ਨੂੰ ਦਿੱਤੇ, ਉਹ ਸਭ ਕੁਝ ਤੁਹਾਨੂੰ ਦੱਸ ਦਿੰਦੇ ਹਾਂ। ਇੱਕ ਵਾਰ ਫਿਰ ਤੋਂ ਅਸੀਂ ਇਸ ਪਰਿਵਾਰ ਤੱਕ ਪਹੁੰਚ ਕੀਤੀ ਸੀ ਤਾਂ ਕਿ ਉਹ ਸਾਰੀ ਗੱਲਬਾਤ ਸਾਹਮਣੇ ਰੱਖੀ ਜਾ ਸਕੇ ਕਿ ਆਖਿਰਕਾਰ ਉਸ ਦਿਨ ਅਜਿਹਾ ਹੋਇਆ ਕੀ ਸੀ। ਨਵਾਂ-ਨਵਾਂ ਵਿਆਹ ਹੋਇਆ ਸੀ। ਵਿਆਹ ਦੀਆਂ ਤਸਵੀਰਾਂ ਤੇ ਵੀਡੀਓ ਦੇਖਣ ਤੋਂ ਇਹੀ ਲੱਗਦਾ ਸੀ ਕਿ ਦੋਵੇਂ ਜਾਣੇ ਆਪਸ ਦੇ ਵਿੱਚ ਬਹੁਤ ਪਿਆਰ ਦੇ ਨਾਲ ਖੁਸ਼ੀ-ਖੁਸ਼ੀ ਰਹਿ ਰਹੇ ਨੇ। ਰਿਸ਼ਤਾ ਹੋਣ ਤੋਂ ਬਾਅਦ ਹੀ, ਸ਼ਗਨ ਪੈਣ ਤੋਂ ਬਾਅਦ ਹੀ ਦੋਵੇਂ ਆਪਸ ਦੇ ਵਿੱਚ ਗੱਲਬਾਤ ਕਰਦੇ ਸੀ, ਪਰ ਇਹ ਪਿਆਰ ਇੰਨੀ ਨਫ਼ਰਤ ਦੇ ਵਿੱਚ ਕਿਉਂ ਬਦਲਿਆ? ਪਰਿਵਾਰਕ ਮੈਂਬਰ ਇਸ ਬਾਰੇ ਕੀ ਦੱਸ ਰਹੇ ਨੇ, ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਉੱਥੇ ਕੋਈ ਨਾ ਕੋਈ ਤਕਲੀਫ਼ ਤਾਂ ਸੀਗੀ ਉਹਨੂੰ ਕਿ ਉਹਨੂੰ ਘਰ ਆਉਣ ਦੀ ਤਾਂਘ ਸੀਗੀ।
ਹੂੰ ਸੀ ਤਾਂ ਸੀ, ਪਰ ਦੱਸੀ ਨੀ ਉਹਨੇ, ਇੰਨੀ ਦੱਸੀ ਨੀ ਉਹਨੇ।
ਹੋ ਸਕਦਾ ਕਿ ਉਹ ਕੱਲੀ ਨਾ ਹੋਵੇ, ਜਿਵੇਂ ਤੁਸੀਂ ਕਹਿੰਦੇ ਹੋ ਉਹਦੇ ਨਾਲ ਨਾਲ ਰਹਿੰਦੇ ਸੀਗੇ ਸਾਰੇ ਜਾਣੇ।
ਹਾਂ, ਕੋਲ ਮਾਂ ਪੁੱਤ ਕੋਲ ਬੈਠੇ ਹੁੰਦੇ ਸੀ।
ਕੋਲੇ ਹੀ ਬੈਠੇ ਨੇ, ਇੱਕ ਤਾਂ ਇੱਕ ਕੋਲੇ ਬਹਿਣਾ ਹੀ ਬਹਿਣਾ।
ਉਹ
ਹੂੰ।
ਕੱਲੀ ਨੂੰ ਜਮਾ ਹੀ ਨਹੀਂ, ਜਿੱਦੇ ਦੇ ਵਿਆਹ ਕੇ ਲੈ ਕੇ ਗਿਆ ਕੱਲੀ ਨੂੰ ਜਮਾ ਨਹੀਂ ਛੱਡੀ।
ਨਾ, ਨਹਾਉਣ ਵੀ ਜਾਂਦਾ ਮੰਮੀ, ਫਟਾਫਟ ਆ ਜਾਂਦਾ, ਕਹਿੰਦੀ ਇਹ ਨਵਾ ਦਬ ਨਾ ਕੇ।
ਕੁੜੀ ਜੀ ਪੜ੍ਹੀ ਲਿਖੀ ਸੀ, ਆਪਦੇ ਸਾਰੇ ਸਾਰਾ ਕੁਝ ਝੱਲ ਗਈ ਉੱਥੇ, ਸਮਝ ਗਏ ਨਾ?
ਹੂੰ ਹੂੰ ਹਾਂਜੀ।
ਪੜ੍ਹੀ ਲਿਖੀ ਕਰਕੇ ਉਹਨੇ ਵੱਡੀ ਸੋਚ ਸੋਚੀ ਆ ਵੀ ਜੇ ਅੱਜ ਮੈਂ ਇੱਥੇ ਐਂ ਕਹਿੰਦੀ ਆ ਜਾਂ ਕੋਈ ਘਰੇ ਜਾ ਕੇ ਦੱਸਦੀ ਆ ਨਾ ਵੀ ਕਿਤੇ ਰੌਲਾ ਨਾ ਪੈ ਜੇ ਕਿਸੇ ਗੱਲ ਦਾ, ਵੀ ਮੈਂ ਬਾਹਰ ਜਾਣਾ, ਇਹਨਾਂ ਦੀ ਵੀ ਜ਼ਿੰਦਗੀ ਵੀ।
ਹੂੰ। ਹੂੰ।
ਕੁੜੀ ਵੱਡਾ ਸਫ਼ਰ ਕਰਕੇ ਰਹਿ ਰਹੀ ਸੀ ਉੱਥੇ
ਉਹੀ ਤਾਂ
ਹੂੰ।
ਪੂਰਾ ਆਪਦਾ, ਜਿਹੜੇ ਹਿਸਾਬ ਨਾਲ ਹਾਲਾਤ ਦੱਸਦੇ ਨੇ।
ਵੀ ਚੱਲ ਮੈਂ ਤਾਂ ਇੱਥੇ ਦੋ ਮਹੀਨੇ ਆ।
ਉਹਨਾਂ ਨੇ ਮਾਰ ਹੀ ਦਿੱਤੀ, ਕਿਸੇ ਕਾਰਨ ਹੀ ਮਾਰੀ ਆ ਕੋਈ ਫਿਰ।
ਬਿਲਕੁਲ।
ਹੂੰ।
ਹੋ ਸਕਦਾ ਪਰਿਵਾਰ ਦਾ ਹਿੱਸਾ ਹੋਵੇ ਨਾਲ, ਵੱਡਾ ਹਿੱਸਾ ਪਰਿਵਾਰ ਦਾ ਹੈਗਾ ਇਹ ਚੀਜ਼ ਦਾ।
ਜਦੋਂ ਸਾਰਾ ਪਰਿਵਾਰ ਘਰੇ ਆ, ਸਾਰੇ ਪਰਿਵਾਰ ਨੂੰ ਪਤਾ ਨਹੀਂ ਵੀ ਕੀ ਹੋਈ ਜਾਂਦਾ
ਤਾਂ ਪਤਾ ਲੱਗੂਗਾ ਜੇ
ਲੱਗਦਾ ਜੀ
ਕੀ ਨਹੀਂ।
ਆਪਾਂ ਵੀ ਇੱਥੇ ਬੈਠੇ ਹਾਂ
ਲੱਗਦਾ। ਹੁਣ
ਹੂੰ।
ਤੇ ਹਾਂਜੀ।
ਆਪਾਂ ਬੈਠੇ ਆ ਸਾਰੇ, ਆਪਾਂ ਗੱਲ ਕਰਦੇ ਆ।
ਹਾਂ, ਇਹ ਕਿਤੇ ਕਿਹੜਾ ਗੱਲ ਸੁਣ ਉਹਨਾਂ ਕਿਸੇ ਪੰਛੀ ਦਾ, ਕਿਸੇ
ਚਾਹੇ ਮੰਨਦੇ ਆ ਆਪਾਂ, ਜਾਂ ਸੁੱਤੀ ਪਈ ਆ ਜਾਂ ਕੁਛ
ਕਿੰਨ ਕਿਵੇਂ
ਜਾਨਵਰ ਦਾ ਕੋਈ
ਵੀ ਆ।
ਤੁਸੀਂ ਅ ਜੇ ਘਰ ਦੀ
ਚੀਜ਼ ਦੇ ਮਾਰਨੀ ਆ।
ਤੇ ਆ
ਥੋੜ੍ਹੀ ਦਿੱਖ ਦੱਸਣੀ ਚਾਹੋ ਤਾਂ ਕਿਵੇਂ ਕੁ ਦੀ ਆ?
ਹੂੰ।
ਮਤਲਬ ਉੱਥੇ ਇੱਕ ਕਮਰਾ ਹੈ ਤੇ ਇੱਥੇ ਇੱਕ ਮੰਜੇ ਡਾਹ ਕੇ ਪਏ ਸੀ, ਇੰਨੀ ਕੁ ਵਿੱਥ ਤੇ ਹੀ ਸੀਗੇ?
ਇੰਨੀ ਕੁ ਵਿੱਥ ਤੇ ਸੀ ਜਮਾਂ,
ਕੋਲੇ ਬਾ ਜਿਵੇਂ ਸਾਡਾ ਬਰਾਂਡਾ, ਇੱਧਰਲੇ ਪਾਸੇ
ਨਾ, ਇੰਨੀ ਵੀ ਹੈ ਨੀ ਗੀ,
ਇੰਨੀ ਵੀ ਹੈ ਨਹੀਂ ਜੀ ਜਿੰਨੀ ਤਾਂ
ਕਮਰੇ ਆ,
ਕੋਲ ਆ ਤਾਂ ਜਿਵੇਂ
ਤੁਸੀਂ ਆ,
ਕੋਲੇ
ਬਰਾਂਡੇ 'ਚ ਹੀ ਆ।
ਉਹ
ਇੰਨੀ
ਆ ਮੈਂ
ਕਮਰੇ
ਵੀ ਹੈ
ਕਿਹਾ, ਜੇ ਹੁਣ ਆਪਾਂ ਜਾਨਵਰ ਦੇ ਵੀ ਕਿਸੇ ਦੇ ਸੋਟੀ
ਦਾ ਬਾਹਰ ਆ। ਹਾਂਜੀ।
ਹੂੰ, ਚੀਕ ਮਾਰ।
ਮਾਰਦੇ, ਉਹ ਵੀ ਚੀਕ ਮਾਰਦਾ ਨਾ।
ਉਹ ਤਾਂ ਉਹਨਾਂ ਨੇ ਦੱਸਣ ਦਾ ਵੀ ਅਸੀਂ ਕੋਲੇ ਪਏ ਆ, ਨਾਲ ਮਾਰਨ ਤਾਂ ਹੈਗੇ ਹੀ ਆ ਫਿਰ ਉਹ।
ਹਾਂ ਹਾਂ।
ਹਾਂ, ਉਹ ਤਾਂ ਉਹ ਕਹਿੰਦੇ ਆ ਨਾ ਸਾਨੂੰ ਪਤਾ ਨੀ ਲੱਗਿਆ, ਕਹਿੰਦੇ ਜਦੋਂ
ਹਾਂ, ਉਹ ਤਾਂ ਆਪਦੇ ਆਪ ਨੂੰ ਕਹਿੰਦੇ ਵੀ ਅਸੀਂ ਕੋਲੇ ਪਏ।
ਜਿੱਦੇ ਮੈਂ ਜਿੱਦੇ ਮੁੰਡਾ ਘਰੋਂ ਗਿਆ, ਠੀਕ ਹੈ ਨਾ, ਮੈਂ ਗਿਆ, ਮੇਰੇ ਨਾਲ ਮੁੰਡਾ ਸੀਗਾ
ਮੋਟਰ।
ਹੂੰ।
ਮੇਰੇ ਭਾਈ ਦਾ, ਪਰ ਮੈਂ ਉੱਥੇ ਰਾਤ ਰਹੇ ਅਸੀਂ ਦੋਨੇ ਜਾਣੇ।
ਹੂੰ।
ਸਾਡੇ ਕੋਲੇ ਪਿਓ ਦਾ ਮੰਜਾ ਡਾਹਿਆ ਵਿਆ ਅਤੇ ਮੇਰਾ ਡਾਹਿਆ ਵਿਆ, ਮੁੰਡੇ ਦਾ ਡਾਹਿਆ ਵਿਆ।
ਹੂੰ।
ਬੁੱਢਾ ਤੜਕਿਓਂ ਉੱਠਿਆ, ਤੜਕਿਓਂ ਉੱਠ ਕੇ ਮੈਨੂੰ ਨਹੀਂ ਪੁੱਛਿਆ ਵੀ ਬਾਈ ਉੱਠ ਖੜ੍ਹੇ ਕਿ ਨਹੀਂ ਉੱਠ ਖੜ੍ਹੇ, ਉੱਠ ਕੇ ਬਾਹਰ ਨਿਕਲ ਗਿਆ। ਸਾਨੂੰ ਵੀ ਨਹੀਂ ਉਹਨੇ ਬੁਲਾਇਆ ਚੱਜ ਨਾਲ।
ਇਹ ਕਿੰਨਵੇਂ ਦਿਨ ਦੀ ਗੱਲ ਹੈ ਵਿਆਹ ਤੋਂ?
ਇਹ
ਮਾਂ ਤੋਂ ਦੂਜੇ ਤੀਜੇ ਦਿਨ ਪਹਿਲਾਂ ਦੀ ਗੱਲ।
ਦੂਜੇ ਤੀਜੇ ਦਿਨ, ਹਾਂ ਦੂਜੇ ਤੀਜੇ ਦਿਨ ਹੀ।
ਮਾਰਨ ਤੋਂ।
ਉੱਨੀ ਤਰੀਕ ਨੂੰ ਮਾਰੀ ਆ, ਸੋਲਾਂ ਸਤਾਰਾਂ ਦੀ ਰਾਤ ਨੂੰ ਗਏ ਆ ਇਹ ਉੱਥੇ।
ਉੱਨੀ ਨੂੰ।
ਉਦੋਂ ਵੀ ਤੁਹਾਨੂੰ ਨਹੀਂ ਕੁੜੀ ਨੇ ਕੋਈ ਗੱਲਬਾਤ ਕੀਤੀ?
ਨਹੀਂ, ਉਦੋਂ ਕੁਛ ਨਹੀਂ ਕਰੀ ਗੱਲਬਾਤ, ਠੀਕ ਠਾਕ ਸੀ।
ਹੋ ਸਕਦਾ ਉਹਨੇ ਮਾਂ ਨਾਲ ਹੀ ਕਰਨੀ ਹੋਵੇ, ਤਾਂ ਹੀ ਕਹਿੰਦੀ ਹੋਵੇ ਵੀ ਤੁਸੀਂ
ਹਾਂ,
ਹੂੰ।
ਮੈਨੂੰ ਲੈ ਗਏ ਆ, ਸੋਮਵਾਰ ਨਹੀਂ ਆਏ।
ਅਤੇ ਪਹਿਲਾਂ ਮੈਂ ਚਲਿਆ ਗਿਆ ਸੀ ਇੱਥੇ, ਪਹਿਲਾਂ ਮੈਂ ਚਲਿਆ ਗਿਆ ਸੀ, ਉਦੋਂ ਤਾਂ ਸੀਗੇ ਸਾਰਾ ਪਰਿਵਾਰ ਸੀਗਾ ਘਰੇ, ਮਾਂ ਵੀ ਸੀ, ਕੁੜੀ ਵੀ ਸੀਗੀ।
ਛੱਡਦਾ ਤਾਂ ਹੈ ਹੀ ਨਹੀਂ ਸੀਗਾ।
ਹੂੰ
ਅਤੇ ਮੈਂ ਜਸਪ੍ਰੀਤ ਨੂੰ ਕਹਿ ਕੇ ਆਇਆ, ਮੈਂ ਕਿਹਾ ਚੰਗਾ ਜੱਸੀ, ਮੈਂ ਚੱਲਿਆ ਘਰ ਨੂੰ, ਮੈਂ ਤੇਰੀ ਮੰਮੀ ਨੂੰ ਲੈ ਕੇ ਆਊਂਗਾ।
ਹੂੰ ਹੂੰ ਹੂੰ
ਜਦੋਂ ਮੈਂ ਇਹਨੂੰ ਲੈ ਕੇ ਜਾਣਾ ਸੀਗਾ, ਉਦੋਂ ਮਾਂ ਲੈ ਗਈ ਬਿਠਾ ਕੇ ਕਿਸੇ ਪਾਸੇ ਨੂੰ।
ਹੂੰ।
ਫਿਰ ਆ ਰਾਤ ਨੂੰ ਇੱਕ ਡੇਢ ਵਜੇ ਵੜੇ ਆ। ਅਤੇ ਫਿਰ ਮੈਂ ਕਿਹਾ ਚੱਲ ਮੈਂ ਹੁਣ ਮੈਂ ਹੀ ਚੱਲ ਵੜਦਾ, ਹੈ ਨਹੀਂ ਹੁਣ ਤਾਂ ਇੱਥੇ। ਫਿਰ ਮੈਂ ਇਹਨੂੰ ਲੈ ਕੇ ਨਹੀਂ ਗਿਆ।
ਹੂੰ
ਸੀਗੀ ਕੋਈ ਗੜਬੜ ਗੱਲ ਤਾਂ ਸੀਗੀ ਜਿਹੜੀ ਐਂ ਕਰਦੇ ਸੀਗੇ ਉਹ।
ਹੂੰ। ਤੇ ਉਹਨਾਂ ਨੂੰ ਪਤਾ ਵੀ ਹੋਣਾ ਕਿ ਧੀਆਂ ਮਾਵਾਂ ਨਾਲ ਹੀ ਆਪਣਾ ਢਿੱਡ ਫਰੋਲਦੀਆਂ ਨੇ, ਕਿ ਮਾਂ ਨਾਲ ਨਹੀਂ ਮਿਲਣ ਦਿੱਤਾ ਉਹਨੇ, ਤੁਹਾਡੇ ਨਾਲ
ਹੂੰ।
ਹੂੰ, ਨਾ ਮੈਂ ਸਾਰੀ ਦਿਹਾੜੀ ਸਾਰੀ ਦਿਹਾੜੀ ਰਹੀ ਉੱਥੇ ਉਹਨਾਂ
ਮਿਲਣ ਤੱਕ ਨਹੀਂ ਦਿੱਤਾ।
ਹੁਣ ਇੱਥੇ ਆਉਣਾ ਮੁੰਡੇ ਨੇ, ਇੱਥੇ ਮਾਂ ਨੂੰ ਬਸ ਆਉਣ ਸਾਰ ਹੀ ਕਹਿ ਦੇਣਾ, ਮੰਮੀ ਮੈਨੂੰ ਭੁੱਖ ਲੱਗੀ ਆ, ਰੋਟੀ ਲਾ ਦੇ।
ਕੋਲ, ਕੁੜੀ ਨੂੰ ਅੱਗੋਂ ਹੀ ਬਾਹ ਕੇ ਲੈ ਗਏ ਗੱਡੀ 'ਚ। ਹੂੰ।
ਇਹਨੂੰ ਚੁੱਲ੍ਹੇ 'ਚ ਵਾੜ ਦੇਣਾ।
ਵੀ ਇੱਥੇ ਬਣਾ ਕੋਈ ਗੱਲ ਕਰ ਲਈ।
ਹਾਂ, ਇੱਥੇ ਮਾਂ ਕੋਲੇ ਆਉਣਾ, ਗੱਲ ਕਰ ਲਈ ਕੋਈ।
ਚੁਸਤ ਬਣਦਾ ਸੀ ਜੀ ਆਪਦੇ ਜਾਣੇ ਚੁਸਤ।
ਹੂੰ।
ਹੂੰ।
ਫਿਰ ਇੰਨੀ ਦਿਮਾਗ ਤੇ ਇਹਨਾਂ ਦੇ ਵੀ ਨੀ ਵਿਚਾਰਿਆਂ ਦੇ ਆਈ, ਜਿਵੇਂ ਇਹ
ਚੁਸਤ ਕਰਕੇ।
ਮਾਂ ਨੂੰ ਤਾਂ ਕੋਲੇ ਬੈਠਣ ਨਹੀਂ ਦਿੰਦਾ ਸੀ।
ਗਏ ਸੀ ਦੋ ਦਿਨ ਅੱਗੋਂ ਉਦਾਂ ਹੀ ਕਹਿ ਦਿੰਦੇ, ਜੱਸੀ ਸਾਡੇ ਨਾਲ ਚੱਲ।
ਹੂੰ।
ਹਾਂ,
ਹਾਂ, ਪਰ ਉਹਦੀ ਘਟੀ ਸੀ ਵਿਚਾਰੀ ਦੀ, ਕੀ ਕਰ ਲਿਖੀ ਉਹਦੀ ਆਈ ਸੀ।
ਗਲਤ ਹੋ ਗਿਆ ਇਹ ਕੰਮ, ਬਹੁਤ ਜ਼ਿਆਦਾ ਗਲਤ ਕੀਤਾ ਉਹਨਾਂ ਨੇ।
ਸਾਊ ਬਹੁਤ ਸੀ ਨਾ ਕੁੜੀ, ਸਾਊ ਬਹੁਤ ਸੀ।
ਪਰ ਸਾਡੀ ਕੁੜੀ ਵਰਗੀ ਇੱਥੋਂ ਬਾਹਰ ਨਹੀਂ ਜਾਂਦੀ ਸੀ ਕਦੇ ਵੀ, ਚੁੰਨੀ ਚੁੰਨੀ ਲਈ ਤੋਂ ਬਿਨਾਂ ਤਾਂ ਬਾਹਰ
ਹਾਂ,
ਘਰੇ ਵੀ ਚੁੰਨੀ ਲੈ ਕੇ ਰੱਖਦੀ ਸੀ, ਇੰਨਾ ਡਰ ਸੀ ਉਹਨੂੰ।
ਨਹੀਂ ਨਿਕਲਦੀ ਸੀ, ਇੰਨੀ ਭਰਾ ਤੋਂ ਡਰਦੀ ਸੀ ਆਪਦੇ ਤੋਂ।
ਬਹੁਤ ਸਾਊ ਕੁੜੀ ਸੀ, ਬਾਹਲੀ ਸਾਊ।
ਕਿਤੇ ਵੀ ਸਾਰੇ ਪਾਸੇ ਮੈਂ ਜਾਣਾ, ਪੇਪਰ ਵੀ ਦਵਾ ਕੇ ਲੈ ਕੇ ਆਇਆ, ਕਿਤੇ ਵੀ ਜਾਂਦਾ ਸੀ ਮੈਂ ਨਾਲ ਜਾਂਦਾ ਸੀਗਾ।
ਹੂੰ।
ਹੁਣ ਬੱਸ ਲੱਗੀ ਠੂਰ ਠੂਰ ਪੜ੍ਹਦੀ ਹੁੰਦੀ ਸੀ, ਇੱਥੇ ਬੱਸ ਬਾਰਾਂ 'ਚ ਆ ਜਾਣੀ, ਇੱਥੋਂ ਹੀ ਚੜ੍ਹਦੀ ਸੀਗੀ ਬਾਰਾਂ 'ਚ ਬੱਸ,
ਦੱਸਦੀ ਹਾਂਜੀ। ਹੂੰ।
ਜਿੰਨਾ ਚਿਰ ਪੜ੍ਹੀ ਆ।
ਦੱਸਦੀ ਹੋਣੀ ਹੈ ਕਿ ਮੈਂ ਬਾਹਰ ਜਾ ਕੇ ਕੀ ਕਰੂੰਗੀ, ਹਨਾ, ਸੁਪਨੇ।
ਹਾਂ, ਕਹਿੰਦੀ ਡੈਡੀ ਫਿਕਰ ਨਾ ਕਰੀ, ਮੈਂ ਜਾ ਬਣਨਾ ਬਾਹਰ, ਬਸ ਵਕੀਲ ਬਣਨਾ ਜਾ ਕੇ ਮੈਂ ਉੱਧਰ।
ਅੱਛਾ।
ਹਾਂ, ਸੁਪਨੇ ਤਾਂ ਬਹੁਤ ਵੱਡੇ ਸੀਗੇ।
ਧੀਆਂ ਤਾਂ ਮਾਪਿਆਂ ਦਾ ਬਹੁਤ ਸੋਚਦੀਆਂ ਜੀ, ਬਹੁਤ ਸੋਚ।
ਹਾਂਜੀ।
ਫਿਕਰ ਨਾ ਕਰ, ਕਹਿੰਦੀ ਹੁਣ ਤਾਂ ਮੈਂ ਚਲੀ ਜਾਣਾ ਬਸ। ਨਾਲੇ ਕਹਿਣਾ ਤੂੰ ਕੰਮ 'ਤੇ ਨਾ ਜਾਇਆ ਕਰ ਡੈਡੀ, ਮੈਂ ਘਰੇ ਰਿਹਾ ਕਰ, ਹੁਣ ਨਾ ਜਾ ਤੂੰ, ਮੈਂ ਹੈਗੀ ਹਾਂ ਬਸ, ਹੁਣ ਤੈਨੂੰ ਕੰਮ 'ਤੇ ਜਾਣ ਦੀ ਲੋੜ ਨਹੀਂ।
ਪਰ ਉਹਦੇ ਜਾਣ ਨਾਲ ਸਭ
ਕਿੱਥੇ ਜਿਉਂਦੀ ਦੇ ਹੁੰਦੇ ਰਹਿਣਾ ਸੀ ਕਿੱਥੇ, ਹੁਣ ਮੈਂ ਦੇਖ ਲਓ ਚਲੀ ਗਈ, ਹੁਣ ਮੈਂ ਜਾਂਦਾ ਨਹੀਂ ਕੰਮ 'ਤੇ, ਘਰੇ ਆਉਂਦਾ ਜੀ।
ਕਿੰਨਾ ਦੁੱਖ ਹੁੰਦਾ ਉਹ ਸੋਚ ਕੇ ਕਿ ਧੀਏ ਵੀ
ਹਾਂ, ਮਾਪਿਆਂ ਨੂੰ ਔਖਾ ਤਾਂ ਬਹੁਤ ਹੁੰਦਾ ਜਿਨ੍ਹਾਂ ਦੇ ਧੀਆਂ
ਭੈਣ ਚੋ ਗੰਦ ਨੇ ਸਾਲਿਆਂ ਜੱਕਣਾ ਵੜਤੀ ਘਰ
ਇਹ।
ਪੁੱਤ ਮੁੱਕ ਜਾਂਦੇ।
ਦੀ ਸਾਡੇ ਦੀ ਰੌਣਕ ਖਰਾਬ ਕਰਕੇ ਰੱਖਤੀ ਜਮਾਂ।
ਕੋਈ ਇਹਨਾਂ ਦੇ ਤਾਂ ਫਰਕ ਹੀ ਹੈ ਨਹੀਂ ਗਾ, ਚਾਚੇ ਨਹੀਂ,
ਮਸਾਂ ਦਿਨ ਆਏ ਸੀ ਸਾਡੇ 'ਤੇ।
ਹੋਰ ਅਸੀਂ ਆਪਦੇ ਬੱਚਿਆਂ ਦਾ ਨਹੀਂ ਉਹਨਾਂ ਸੋਚਿਆ ਜਿੰਨਾ ਉਹ ਕੁੜੀ ਦਾ ਸੋਚਦੇ ਆ।
ਕੋਈ ਫਰਕ।
ਸਾਰਾ ਪਰਿਵਾਰ ਰੱਬ ਵਰਗਾ ਹੈ, ਕੋਈ ਇਹੋ ਜਿਹੀ ਗੱਲ ਹੀ ਨਹੀਂ ਇਹਨਾਂ ਦੀ।
ਹੋਰ ਬਹੁਤ ਜ਼ਿਆਦਾ ਸਿਆਣੀ ਕੁੜੀ ਸੀ ਉਹ।
ਸਾਰੇ ਕੀ ਕਰਨੇ ਆ ਵੱਡਾ ਵਾ।
ਕਹਿੰਦਾ ਦੱਸਦਾ ਸਹੀ ਕੁਝ ਵੀ, ਦੁੱਖ ਤਕਲੀਫ ਕੀ ਆ ਭੈਣ ਚੋ, ਮਾਰਨ ਨੂੰ ਤੂੰ ਕੱਢਿਆ ਕੀ ਆ ਤੂੰ ਵਿੱਚੋਂ।
ਬਾਰਾਂ ਤੱਕ ਪੜ੍ਹੀ ਆ, ਬਾਰਾਂ ਤੋਂ ਬਾਅਦ 'ਚ ਜਦੋਂ ਆਈਲੈਟ ਕਰਨ ਲੱਗੀ ਉਦੋਂ ਫੋਨ ਦਿੱਤਾ ਉਹਨੂੰ, ਨਹੀਂ ਫੋਨ ਵੀ ਨਹੀਂ ਦਿੱਤਾ ਜੀ ਕਦੇ।
ਇੰਨੇ ਨਾਜ਼ਾਂ ਨਾਲ ਇੰਨੀ ਸਾਂਭ ਸਾਂਭ ਕੇ ਰੱਖੀ ਹੋਈ ਸੀ ਘਰ 'ਚ।
ਹੁਣ ਉਹਨਾਂ ਨੇ ਫੋਨ ਫੜ ਲਿਆ ਸੀ, ਮੈਂ ਕਿਹਾ ਪੁੱਤ ਆਹ ਲੈ ਲੈ ਫੋਨ। ਕਹਿੰਦੇ ਡੈਡੀ ਮੈਂ ਕੀ ਕਰਨਾ, ਹਰਮਨ ਵਾਲਾ ਫੋਨ ਹੈਗਾ, ਦੋ ਮੰਮੀਆਂ ਦੇ ਫੋਨ ਪਏ ਆ ਘਰੇ, ਫੋਨ ਨਹੀਂ ਲਿਆ ਉਹਨੇ, ਕਹਿੰਦੀ ਮੈਂ ਨਹੀਂ ਲੈਣਾ।
ਮਨਾ ਕਰਤਾ ਤੇ ਮੈਂ ਵੀ ਨਾਲ ਸੀ, ਕਹਿੰਦੀ ਨਹੀਂ ਡੈਡੀ ਮੈਂ ਫੋਨ ਨਹੀਂ ਲੈਣਾ ਹੈਗਾ। ਕਹਿੰਦੀ ਹੈਗੇ ਆ ਇਹਨਾਂ ਦੇ ਫੋਨ ਘਰੇ, ਉਹ ਵੀ ਬੋਲਦੀਆਂ, ਕਹਿੰਦੀ ਸਾਡੇ ਫੋਨ ਪਏ ਆ ਇੱਥੇ, ਕਹਿੰਦੀ ਜੇ ਗੱਲ ਕਰਨੀ ਆ ਤਾਂ ਕਹਿੰਦੀ।
ਉਹਦੀ ਸੋਚ ਦੂਰਦਰਸ਼ੀ ਸੀ ਤੇ ਕੋਈ ਨਾ ਕੋਈ ਗੱਲ ਹੋਈ ਹੋਣੀ, ਕੋਈ ਲੜਾਈ ਹੋਈ ਨਹੀਂ, ਤਾਂ ਹੀ ਉਹਨੇ ਫੋਨ ਕਿਹਾ ਕਿ ਮੈਂ ਨਹੀਂ ਲੈਣਾ ਹੀ ਨਹੀਂ।
ਇਹੋ ਜਿਹਾ ਫੋਨਾਂ ਫਾਨਾਂ ਦਾ ਤਾਂ ਹੈ ਨਹੀਂ ਸੀ। ਕੀ ਪਤਾ ਉਹਨੇ ਜਿਹੜੀ ਗੱਲ ਕਰਦਾ ਸੀ ਫੋਨ ਤੇ ਜਾਂ ਉਹ ਦੇਖ ਲਿਆ ਵੀ, ਕੀ ਪਤਾ ਹੁਣ ਕੀ ਗੱਲ ਹੋਈ ਕੀ ਬਾਤ ਹੋਈ, ਆਪਾਂ ਨੂੰ ਹੁਣ ਕੀ ਪਤਾ।
ਲੈਣਾ, ਹਾਂਜੀ ਹਾਂਜੀ, ਉਹੀ ਗੱਲ।
ਨਾਲੇ ਉਹਨੇ ਫੋਨ ਵੀ ਕਿੱਥੇ ਕਰਨਾ ਹੁਣ, ਆਪਣੇ ਮਾਂ ਪਿਓ ਨੂੰ ਹੀ ਕਰਦੀ ਹੋਣੀ ਹੈ।
ਮਾਂ ਪਿਓ, ਹਾਂਜੀ, ਇਹੀ ਇਹੀ ਆਪਣੀ ਮੇਨ ਚੀਜ਼ ਹੁੰਦੀ ਆ ਮਾਂ ਪਿਓ।
ਮੈਂ ਹੀ ਲਾਉਂਦੀ ਸੀ ਦੋ ਵਾਰਾਂ, ਮੈਂ ਹੀ ਗੱਲ ਕਰਦੀ ਸੀ ਲਾ ਕੇ ਹੱਥ ਨੂੰ ਸਵੇਰ ਗੱਲ।
ਕੋਈ ਮਗਰੋਂ ਬੰਦੇ ਦਾ ਕੋਈ ਜਿਉਣ ਨਹੀਂ ਹੁੰਦਾ ਗਾ ਇੱਕ ਵਿਚਾਰੇ ਹਨਾ।
ਬਸ ਸਾਨੂੰ ਤਾਂ ਹੱਥ ਬੰਨ੍ਹ ਕੇ ਬੇਨਤੀ ਆ, ਮੈਨੂੰ ਤਾਂ ਇਨਸਾਫ ਮਿਲ ਜੇ ਬਸ, ਚੌਹਾਂ ਨੂੰ ਫਾਂਸੀ ਮਿਲਣੀ ਚਾਹੀਦੀ ਆ, ਹੋਰ ਕੁਛ ਨਹੀਂ।
ਜੇ ਮੰਨ ਲਓ ਕਿ ਉਹਨਾਂ ਦੇ ਨਾਮ ਕੱਢ ਦਿੱਤੇ ਜਾਂਦੇ ਨੇ ਜਿਨ੍ਹਾਂ ਦੀ ਗੱਲ ਕਰਨ, ਕਿਉਂਕਿ ਕੁੜੀ ਨੂੰ ਤਾਂ ਇਹਨਾਂ ਨੇ ਪਹਿਲਾਂ ਵੀ ਬੜੀ ਲੇਟ ਫੜਿਆ। ਜਦੋਂ ਪਹਿਲਾਂ ਰੌਲਾ ਪਾਈ ਰੱਖਿਆ, ਫਿਰ ਹੈ ਨਾ ਧਰਨਾ ਲਾਇਆ, ਫਿਰ ਕੁੜੀ ਨੂੰ ਚੱਕਿਆ ਇਹਨਾਂ ਨੇ।
ਹਾਂਜੀ ਹਾਂਜੀ, ਧਰਨਾ ਲਾਏ ਨੇ।
ਨਹੀਂ, ਤਿੰਨ- ਤਿੰਨਾਂ ਨੇ ਫਿਰ ਮਗਰੋਂ ਫੜਿਆ ਦੋਨਾਂ ਨੂੰ।
ਹਾਂਜੀ, ਪਹਿਲੇ ਦਿਨ ਤਾਂ ਇਹਨਾਂ ਨੇ ਕੁਝ ਕੀਤਾ ਹੀ ਨਹੀਂ ਸੀ, ਇਹ ਘਰ ਬੈਠੇ ਸੀ ਸਾਰੇ ਜਾਣੇ।
ਨਹੀਂ ਜੀ ਨਹੀਂ, ਸਾਰੇ ਜਾਣੇ ਇਹ ਤਾਂ ਆਰਾਮ ਨਾਲ ਘਰੇ ਆਪਦਾ ਚਾਹ ਪਾਣੀ ਪੀ ਜਾਂਦੇ ਸੀ।
ਹਾਂਜੀ।
ਮੌਨ ਨਾਲ ਮੰਜਿਆਂ 'ਤੇ ਬੈਠੇ ਚਾਹ ਪੀ ਜਾਣ, ਮੌਨ ਨਾਲ ਬੈਠੇ।
ਹਾਂ, ਕੁੜੀ ਸਾਡੀ ਅੰਦੀ ਬੈੱਡ ਤੇ ਪਈ ਪਰੀ।
ਹੂੰ, ਅੰਦਰ ਪਈ ਸੀਗੀ, ਚਾਹ ਪੀ ਜਾਂਦੇ ਨੇ।
ਸਭ ਤੋਂ ਪਹਿਲਾਂ ਅ, ਅੰਮ੍ਰਿਤਪਾਲ ਗਿਆ ਸੀ, ਮੈਨੂੰ ਲੱਗਦਾ ਕੁੜੀ ਦਾ ਭਰਾ ਗਿਆ ਸੀ,
ਹਾਂਜੀ,
ਹਾਂਜੀ
ਹਾਂਜੀ
ਅੰਮ੍ਰਿਤਪਾਲ
ਹਾਂਜੀ।
ਹਾਂਜੀ ਹਾਂਜੀ।
ਉਹਨੇ ਦੇਖਿਆ ਸੀ ਸਭ ਕੁਝ, ਤੇ ਉਸ ਤੋਂ ਬਾਅਦ ਤੁਸੀਂ ਗਏ ਸੀ।
ਅਸੀਂ ਵੀ ਚਾਰ ਵਜੇ ਸਾਢੇ ਚਾਰ ਨੂੰ ਅਸੀਂ ਮੁੰਡੇ ਮਗਰ ਹੀ ਚਲੇ ਗਏ।
ਇਹ ਵੀ ਹਾਂ ਮਗਰ ਹੀ ਚਲੇ ਗਏ ਬਸ,
ਮਗਰ ਪੰਚਾਇਤ
ਸਾਨੂੰ ਇਹਨੇ ਫੋਨ ਲਾ ਕੇ, ਇਹਨੂੰ ਆਇਆ ਫੋਨ, ਇਹਨੂੰ ਬੱਬੂ ਨੂੰ ਦੱਸਿਆ, ਬੱਬੂ ਪਹਿਲਾਂ ਇਕੱਲਾ ਹੀ ਚਲਾ
ਮਗਰ ਹੀ।
ਉਦੋਂ ਹੀ ਭੱਜ ਗਿਆ ਉਹ ਘਰੋਂ।
ਗਿਆ। ਅਸੀਂ ਫਿਰ ਪੰਚਾਇਤ
ਅੱਛਾ ਜੀ।
ਹਾਂਜੀ।
ਪਿੰਡ ਦੀ ਨਾਲ ਲੈ ਕੇ ਜਾਣੀ ਸੀਗੀ, ਅਸੀਂ ਬਾਅਦ ਚ ਗਏ ਆਂ।
ਜਦੋਂ ਜਾ ਕੇ ਦੇਖਿਆ ਮੁੰਡਾ ਰਾਹ 'ਚ ਭੱਜਿਆ ਹੁੰਦਾ ਸੀ, ਖੂਨ ਨਾਲ ਹੱਥ ਲਿਬੜੇ ਵੇ ਸੀ ਉਹਦੇ। ਤੇ ਇਹ ਤੇ
ਤੁਸੀਂ ਉੱਥੋਂ ਹਰਮਨ ਨੂੰ ਭੱਜਦੇ ਦੇਖਿਆ ਉਦੋਂ?
ਮੁੰਡੇ ਨੇ ਮੇਰੇ ਨੇ,
ਅੱਛਾ।
ਮੁੰਡੇ ਨੇ ਦੇਖਿਆ ਸਾਡੇ ਨੇ।
ਹਾਂ ਮੁੰਡੇ ਅੰਮ੍ਰਿਤਪਾਲ ਨੇ।
ਹਾਂਜੀ ਹਾਂਜੀ।
ਉਹ ਜਦੋਂ ਭੱਜ ਕੇ ਆਉਂਦਾ, ਭੱਜਿਆ ਹੁੰਦਾ ਸੀਗਾ, ਖੂਨ ਨਾਲ ਹੱਥ ਲਿਬੜੇ ਵੇ ਸੀ ਇਹਦੀ।
ਮੋਟਰਸਾਈਕਲ
ਅਤੇ ਪੁਲਿਸ ਨੇ ਫਿਰ ਉੱਥੋਂ ਨਹਿਰ ਤੋਂ ਫੜਿਆ ਇਹ, ਭੱਜਿਆ ਜਾਂਦਾ। ਅਤੇ ਜਿਹੜਾ ਦੂਜੇ ਤਿੰਨੇ ਜਾਣੇ ਸੀ, ਉਹ ਤਿੰਨੇ ਉੱਤੇ ਖੜ੍ਹੇ ਸੀ ਕੁੜੀ ਦੇ, ਉਹਨਾਂ ਦੇ ਵੀ ਖੂਨ ਨਾਲ ਹੱਥ ਲਿਬੜੇ ਪਏ ਸੀਗੇ
ਉੱਤੇ ਦੇਈ ਜਾਂਦੇ ਸੀ, ਪੂਰਾ ਦੇਈ ਜਾਂਦੇ ਸੀ ਉਹਦੇ ਪਈ ਦੇ, ਸੈੱਟ ਕਰੀ ਜਾਂਦੇ ਸੀ ਸਾਰਾ ਕੁਛ।
ਤਿੰਨਾਂ ਦੇ।
ਇਹ ਵੀ ਕਿਹਾ ਸੀਗਾ ਵੀ ਉਹਦੇ ਬਾਲ ਬੁਲ ਚੰਗੀ ਤਰ੍ਹਾਂ ਸੈੱਟ ਕੀਤੇ ਹੋਏ ਸੀ, ਐਂ ਲੱਗਦਾ ਵੀ ਕਿਤੇ ਹੋਰ ਮਾਰੀ ਹੋਵੇ, ਕੱਪੜੇ ਵੀ ਉਹਦੇ ਸੈੱਟ ਸੀ।
ਹੂੰ ਹੂੰ ਹੂੰ, ਸਾਰਾ ਕੁਛ ਹੀ ਸੀ।
ਸਾਰਾ ਕੁਛ ਸੀਗਾ, ਚਾਦਰ ਨੂੰ ਤਾਂ ਪੂਰਾ ਖੂਨ ਨਹੀਂ ਲੱਗਿਆ ਸੀਗਾ, ਚਾਦਰ ਪੂਰਾ ਵੀ ਨਹੀਂ ਲਿਬੜੀ ਜੀ, ਇੱਥੋਂ ਬਸ ਆਹੀ ਲਿਬੜਿਆ ਹੋਇਆ ਗਲ ਮੈਂ, ਹੋਰ ਕੁਛ ਨਹੀਂ ਜੀ, ਚਾਦਰ 'ਤੇ ਪੂਰਾ ਖੂਨ ਨਹੀਂ ਸੀਗਾ ਜੀ।
ਜਦੋਂ ਤੁਸੀਂ ਜਾ ਕੇ ਦੇਖਿਆ ਹੈ ਅੰਮ੍ਰਿਤਪਾਲ ਤੋਂ ਬਾਅਦ, ਤੁਸੀਂ ਉਦੋਂ ਉੱਥੇ ਕੀ ਕੀ ਦੇਖਿਆ ਸੀਗਾ ਤੇ ਉਹਨਾਂ ਨੇ ਤੁਹਾਨੂੰ ਪਹਿਲੀ ਨਜ਼ਰੇ ਦੇਖ ਕੇ ਕੀ ਕਿਹਾ? ਕੁਛ ਤਾਂ ਉਹਦੇ ਮਾਂ ਪਿਓ ਨੇ, ਉਹਦੀ ਭੈਣ ਨੇ ਕੁਛ ਕਿਹਾ ਹੋਣਾ।
ਨਾ, ਉਹ ਤਾਂ ਰੋਈ ਜਾਂਦੇ ਪਿੰਡ ਪਿੰਡ ਵੀ ਆ।
ਇਹਨੂੰ ਇਹਨੂੰ ਭੈਣ ਨੇ ਕਿਹਾ ਗਾ।
ਤੁਹਾਡੀ ਗੱਲ ਹੋਈ ਹੋਈ ਹੋਣੀ।
ਹਾਂ, ਅਸੀਂ ਕਿਹੜਾ ਚੌਂਕਣ ਲੱਗ ਗਈ ਸੀ ਅਸੀਂ ਮਾਰਤੀ।
ਹਾਂ, ਉਹ ਕੁੜੀ ਬੋਲਦੀ ਆ, ਕਹਿੰਦੀ ਸਾਡੀ ਕਿਹੜਾ ਇਹ ਸੌਂਕਣ ਲੱਗਦੀ ਸੀ, ਕਹਿੰਦੀ ਜਿਹੜੀ ਅਸੀਂ ਮਾਰਤੀ।
ਉਹ ਕੁੜੀ ਬੋਲਦੀ। ਸਾਡੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਜਦੋਂ ਅਸੀਂ ਆਪ ਕੁੜੀ ਨੂੰ ਦੇਖਿਆ।
ਮੌਨ ਨਾਲ ਟੋਕਰੇ ਚੱਕ ਕੇ ਪੱਠੇ ਪਾਈ ਜਾਂਦੇ ਸੀਗੇ।
ਆਪਣੇ ਬੱਚੇ ਨੂੰ।
ਹਾਂਜੀ, ਵੀ ਇਹ ਕੀ ਕੀਤਾ ਪਿਆ। ਸਾਨੂੰ ਤਾਂ ਐਂ ਪਤਾ ਲੱਗਿਆ ਵੀ ਸੀ ਐਂ ਕਰਕੇ ਸੱਟਾਂ ਵੱਜੀਆਂ ਤੁਹਾਡੀ ਕੁੜੀ ਦੇ।
ਤੈਨੂੰ ਕਿਹਦਾ ਫੋਨ ਆਇਆ ਸਰਪੰਚ ਸਰਪੰਚ ਨੇ ਆਇਆ?
ਇੰਨੀ ਹੱਸਦੀ ਖੇਡਦੀ ਜਵਾਨ ਸੀ ਹਨਾ, ਚੂੜਾ ਪਾਇਆ ਹੋਇਆ ਸੀ, ਨਵਾਂ ਨਵਾਂ ਵਿਆਹ ਹੋਇਆ ਸੀ ਉਹਦਾ।
ਵਧੀਆ ਹੱਸਦੀ ਖੇਡਦੀ ਇੱਥੋਂ ਦਵਾਈ ਲੈ ਕੇ ਗਈ ਆ, ਵਧੀਆ ਠੀਕ ਠਾਕ ਆ। ਡੈਡੀ ਕਹਿੰਦੀ ਫਿਕਰ ਨਾ ਕਰ, ਸਾਡੇ ਦੋਨਾਂ ਦੀ ਵਧੀਆ ਬਣਦੀ ਆ, ਤੂੰ ਫਿਕਰ ਨਾ ਕਰਿਆ ਕਰ।
ਧੀਆਂ ਨੂੰ ਹੁੰਦਾ ਹੈ ਕਿ ਮੇਰੇ ਮਾਂ ਪਿਓ ਨੂੰ ਨਾ ਕੋਈ ਦੁੱਖ ਪਤਾ ਲੱਗੇ ਕਿ ਮੈਂ ਕੱਢ ਲੂੰਗੀ।
ਹੂੰ
ਜਿਵੇਂ ਤੁਸੀਂ ਕਿਹਾ ਫੋਨ ਵੀ ਫੜ ਲਿਆ ਉਹਨੇ, ਉਹ ਵੀ ਜਰ ਲਿਆ ਕਿ ਚੱਲ ਫੋਨ ਨਹੀਂ ਨਾ ਸੀ, ਸਾਰਿਆਂ ਕੋਲ ਹੈਗੇ ਨੇ।
ਹਾਂ, ਫੋਨ ਵੀ ਨਹੀਂ ਲਿਆ, ਫੋਨ ਵੀ ਨਹੀਂ ਮੰਗਿਆ ਉਹਨੇ ਘਰਦਿਆਂ ਤੋਂ ਵੀ ਮੈਨੂੰ ਫੋਨ ਦੇ ਦਿਓ ਜਮਾਂ ਹੀ।
ਹੂੰ, ਮੈਨੂੰ ਫੋਨ ਦਿਓ।
ਫੋਨ ਵੀ ਉਹਨਾਂ ਕੋਲ ਹੀ ਆ ਹਜੇ, ਫੋਨ ਵੀ ਨਹੀਂ ਦਿੱਤਾ, ਪੁਲਿਸ ਨੇ ਲਿਆ ਹੀ ਨਹੀਂ ਵੀ ਕੁੜੀ ਦਾ ਫੋਨ ਕਿੱਥੇ ਆ ਭਾਈ।
ਹੂੰ। ਪਰ ਵਿੱਚੋਂ ਗੱਲ ਨਹੀਂ ਨਿਕਲ ਕੇ ਆਈ ਹੈ ਕਿ ਹੋਇਆ ਕੀ ਸੀਗਾ।
ਨਹੀਂ ਹਜੇ ਕੋਈ ਗੱਲ ਨਹੀਂ ਹੋਈ। ਕਾਰਨ ਦਾ ਸਾਨੂੰ ਪਤਾ ਹੀ ਨਹੀਂ ਲੱਗਿਆ ਕੀ ਹੋਇਆ ਜੀ। ਉਹਨੂੰ ਜਿਹਦੇ ਗ੍ਰਿਫਤਾਰ ਕਰਿਆ ਮੁੰਡਾ, ਉਹਦੇ ਬਸ ਮਾੜਾ ਜਿਹਾ ਦੱਸਿਆ ਜੀ ਉਹਨੇ
ਹੂੰ।
ਅਤੇ ਕਹਿੰਦਾ ਬਸ ਆਹੀ ਗੱਲ ਹੋਈ ਆ, ਕੂਹਣੀ ਮਾਰੀ, ਕੂਹਣੀ ਮਾਰਨ ਉਹਨਾਂ ਨੂੰ ਗੁੱਸਾ ਚੜ੍ਹ ਗਿਆ, ਮਾਰਤੀ।
ਮੁੰਡੇ ਦਾ ਕੋਈ ਬੈਕਗਰਾਉਂਡ ਵੀ ਇਹ ਜਿਹਾ ਨਹੀਂ ਸੀ, ਜੇ ਗੁੱਸਾ ਇੰਨਾ ਚੜ੍ਹਦਾ ਸੀ ਉਹਨੂੰ ਤਾਂ ਪਹਿਲਾਂ ਵੀ ਕੋਈ ਨਾ ਕੋਈ ਵਾਰਦਾਤ ਜਾਂ ਕੋਈ ਗੱਲਬਾਤ ਕੁਛ ਤਾਂ ਹੋਣਾ ਸੀ।
ਹੂੰ ਜਮਾਂ ਹੀ ਨਹੀਂ ਸੀ, ਕੋਈ ਗੱਲਬਾਤ ਹੀ ਨਹੀਂ ਸੀ।
ਉਹਨਾਂ ਦੇ ਮਾਂ-ਬਾਪ ਦਾ ਬੈਕਗਰਾਉਂਡ ਸੀਗਾ ਐਵੇਂ ਦਾ ਕੋਈ?
ਮਾਂ ਬਾਪ ਦਾ ਤਾਂ ਨਹੀਂ।
ਉਹਨਾਂ ਦਾ ਵੀ ਨਹੀਂ ਸੀਗਾ। ਸਾਰਾ ਪਰਿਵਾਰ ਮਤਲਬ ਜੇ ਕੋਈ ਪਹਿਲੀ ਨਜ਼ਰੇ ਦੇਖੇ ਤਾਂ ਕਹੇ ਕਿ ਵਧੀਆ ਪਰਿਵਾਰ ਹੈ।
ਹਾਂ,
ਪਿੰਡ ਦੇ ਵਿੱਚ ਹਰ ਕੋਈ ਇਹੀ ਕਹਿ ਰਿਹਾ ਸੀ ਕਿ ਚੰਗਾ ਪਰਿਵਾਰ ਹੈ।
ਹੁਣ ਸਾਨੂੰ ਚੰਗੇ ਜਿਹੇ ਨਹੀਂ ਸਮਝਦੇ ਸੀਗੇ। ਜਦੋਂ ਅਸੀਂ ਜਦੋਂ ਮੈਂ ਜਾ ਕੇ ਰਾਤ ਕੱਟ ਕੇ ਆਇਆ, ਪਿਓ ਦਾ ਹੱਕ ਨਹੀਂ ਸੀ ਵੀ ਮੈਂ ਕੁੜੀ ਦਾ ਪਿਓ ਬੈਠਾ ਬੁਲਾ ਮੈਂ ਉਹਨੂੰ ਚਾਹ ਪਾਣੀ ਪੁੱਛਾਂ।
ਹੂੰ। ਹੂੰ। ਹੂੰ।
ਜਮਾਂ ਹੀ ਨਹੀਂ ਉੱਠਿਆ, ਤੜਕੇ ਨੂੰ ਉੱਠ ਕੇ ਬਾਹਰ ਨਿਕਲ ਗਿਆ, ਕੋਈ ਹੈ ਹੀ ਨਹੀਂ ਸੀ।
ਨਾਲ ਅ, ਤੁਸੀਂ ਗਏ ਸੀ ਨਾਲ ਇਹਨਾਂ ਦੇ?
ਨਹੀਂ, ਮੇਰਾ ਦੂਜਾ ਸੀਗਾ ਭਾਣਜਾ,
ਨਹੀਂ
ਅੱਛਾ।
ਭਰਾ ਦਾ ਮੁੰਡਾ ਸੀ।
ਤੇ ਤੁਹਾਡੇ ਕੋਲ ਉਦੋਂ ਕੁੜੀ ਨੂੰ ਵੀ ਨਹੀਂ ਬੈਠਣ ਦਿੱਤਾ ਇਹਨਾਂ ਨੇ?
ਨਹੀਂ, ਕੁੜੀ ਨੂੰ ਨਹੀਂ ਬੈਠਣ ਦਿੱਤਾ।
ਆਪਾਂ ਨਾ ਕਈ ਵਾਰੀ ਬੱਚਿਆਂ ਦੇ ਚਿਹਰੇ ਤੋਂ ਪੜ੍ਹ ਲੈਂਦੇ ਹਾਂ ਵੀ ਉਹ ਕਿਤੇ ਉਦਾਸ ਹੈ, ਨਿਰਾਸ਼ ਹੈ ਜਾਂ ਕੁਛ ਦੱਸਣਾ ਚਾਹ
ਹੈ ਹੀ ਨਹੀਂ ਸੀ, ਦਾਜ
ਨਹੀਂ
ਰਿਹਾ, ਐਵੇਂ ਦਾ
ਤਾਂ ਹੈ ਹੀ ਨਹੀਂ
ਨਹੀਂ ਉਦਾਸ ਤਾਂ ਹੈ
ਕੁਛ ਨਹੀਂ ਸੀ।
ਨਾ।
ਹੀ ਨਹੀਂ ਸੀ, ਖੁਸ਼ ਸੀ ਵਧੀਆ। ਨਹੀਂ ਕੋਈ ਇਹੋ ਜਿਹੀ ਗੱਲ ਹੁੰਦੀ। ਇੱਥੇ ਆਈ ਸੀ ਉਹਦੇ ਉਹਦੇ ਵਿਚਰ ਜਾਂਦੀ ਵੀ ਡੈਡੀ ਮੈਂ ਤਾਂ ਜਾਣਾ ਨਹੀਂ ਹੈਗਾ, ਵੀ ਹਾਂ ਮੈਨੂੰ ਇਹ ਤੰਗ ਕਰਦਾ ਜਾਂ ਮੈਨੂੰ ਮਾਰਦਾ ਜਾਂ ਕੁਛ ਬੋਲਦਾ।
ਹੂੰ
ਹੂੰ।
ਸ਼ੱਕ ਤਾਂ ਉਹਨਾਂ ਨੇ ਹੋਣ ਹੀ ਨਹੀਂ ਦਿੱਤਾ ਕੋਈ ਵੀ।
ਕੋਈ ਦਾਜ ਦਹੇਜ ਦੀ ਮੰਗ ਕੀਤੀ ਹੋਵੇ ਕੁਛ?
ਨਹੀਂ, ਦਾਜ ਦਹੇਜ ਤਾਂ ਨਹੀਂ ਕੀਤੀ, ਦਾਜ ਦਹੇਜ ਦੀ ਤਾਂ ਨਹੀਂ ਕੀਤੀ ਹੈਗੀ, ਬਸ ਉਹਨਾਂ ਨੇ ਪਤਾ ਹੀ ਨਹੀਂ ਵੀ ਆਹ ਕਾਸ ਤੋਂ ਕੀਤਾ ਤੂੰ ਤਾਂ।
ਪਰੇਸ਼ਾਨ ਕਰਦੇ, ਤੰਗ ਕਰਦੇ। ਹੁਣ ਸਾਨੂੰ ਕਾਰਨ ਦਾ ਪਤਾ ਨਹੀਂ ਵੀ
ਹੋ ਸਕਦਾ ਉਹ ਤੋਂ ਮੰਗ ਕਰ ਰਹੇ ਹੋਣ,
ਹਾਂ, ਉਹ ਤੋਂ ਕਰ ਰਹੇ ਹੋਣਗੇ,
ਕਾਹਤੋਂ ਕਰਦੇ ਸੀ, ਕੀ ਗੱਲ ਸੀਗੀ।
ਲੜਕੀ ਇੱਧਰ ਦੱਸ ਨਾ ਰਹੀ ਹੋਵੇ, ਉੱਧਰ ਲੜਕੀ ਨੂੰ
ਉਹ ਦੱਸਿਆ ਨਹੀਂ ਵੀ ਐ
ਹਾਂ,
ਕਰ ਰਹੇ ਹੋਣ
ਕਰਕੇ
ਤੰਗ ਕਰਦੇ ਸੀਗੇ।
ਪਰੇਸ਼ਾਨ ਵੀ ਤੂੰ ਆਹ ਕਰ, ਜੋ ਕਰ, ਸਾਡਾ ਪੈਸਾ ਹੈ।
ਵੀ ਇੰਨੇ ਪ- ਪੈਸੇ ਤਾਂ ਮੇਰੀ ਪੜ੍ਹਾਈ ਤੇ ਲਾਏ ਆ।
ਹੂੰ।
ਹੋ ਸਕਦਾ ਉਹ ਕਹਿੰਦੇ ਹੋਣ ਕੁਛ,
ਹੂੰ, ਉਹ ਤਾਂ ਹੁਣ ਉਹ ਜਾਣਦੀ ਆ ਨਾ, ਉਹਨੂੰ ਕੀ ਕਹਿਣਾ।
ਉਹ ਜਾਣਦੇ ਆ ਵਿਚਾਰੀ ਜਿਹਨੇ।
ਜਦੋਂ ਮਾਂ ਉਹ ਜਦੋਂ ਮੈਂ ਫੋਨ ਲਾਉਂਦੀ ਸੀ, ਕੋਲ ਬੈਠੀ ਹੁੰਦੀ ਸੀ, ਮਾਂ ਵੀ ਕੋਲ ਬੈਠੀ ਹੁੰਦੀ ਸੀ।
ਹੂੰ।
ਕੁਛ ਨਹੀਂ ਦੱਸ ਰਹੀ ਸਾਨੂੰ ਕੁੜੀ।
ਡਰਦੀ ਕੁਛ ਵੀ ਨਹੀਂ ਦੱਸਦੀ।
ਆਏ ਨਾ ਤਾਂਹੀਓ ਤਾਂ ਰਹਿਣ ਨਹੀਂ ਸੀ ਦਿੰਦੇ ਇੱਥੇ, ਵੀ ਜੇ ਪਿੰਡ ਜਾਊਗੀ ਲੱਖੇ ਤਾਂ ਇਹ ਆਪਦੇ ਮਾਂ ਪਿਓ ਨੂੰ ਕੁਛ ਦੱਸੂ, ਕੱਲੀ ਨੂੰ ਤਾਂਹੀਓ ਛੱਡਦੇ,
ਹਾਂ, ਇੱਥੇ ਹੂੰ ਬਸ ਆਹ ਤਾਂ ਕਰਦੀ ਨਹੀਂ ਸੀ।
ਤਾਂਹੀਓ ਨਹੀਂ ਸੀ ਛੱਡਦੇ। ਉਹਨਾਂ ਦਾ ਕਾਰਨ ਹੀ ਇਹ ਸੀ
ਕੁਛ ਨਾ ਕੁਛ ਤਾਂ ਵਿੱਚ ਸੀਗਾ ਜਿਹੜਾ ਸ਼ੁਰੂ
ਹੂੰ
ਸੀਗਾ ਉਹਨਾਂ ਦਾ।
ਤੋਂ ਐਂਡ ਤੱਕ ਐਵੇਂ ਹੁੰਦਾ ਰਿਹਾ।
ਹਾਂਜੀ ਹਾਂਜੀ।
ਵੀਹ ਦਿਨ ਦੇ ਵਿੱਚ ਵਿੱਚ ਉਹਨਾਂ ਨੇ ਐਡੀ ਵੱਡੀ ਪਲੈਨਿੰਗ ਕਰ ਲਈ, ਕੁੜੀ ਨੂੰ ਮਾਰ ਕੇ ਹਟੇ।
ਹਾਰ ਕੇ, ਹਾਂਜੀ ਹਾਂਜੀ, ਮਾਰ ਕੇ ਹਟ ਗਏ। ਵੀਹਾਂ ਦਿਨਾਂ ਦੇ ਵਿੱਚ ਬੱਚਾ ਕੀ ਦੇਖ ਲੈਂਦਾ ਤੇ ਕੀ ਕਰ ਲੈਂਦਾ?
ਹੂੰ।
ਇੱਕ ਦੂਜੇ ਨੂੰ ਆਪਣੀ ਪਰਖ ਵੀ ਨਹੀਂ ਆਉਂਦੀ ਵੀਹਾਂ ਦਿਨਾਂ 'ਚ।
ਬਿਲਕੁਲ। ਔਰ ਵਿਆਹ ਵਾਲੀ ਘਰ 'ਚ ਤਾਂ ਸ਼ਗਨ ਹੀ ਨਹੀਂ ਮੁੱਕਦੇ ਪਿੰਡਾਂ 'ਚ
ਰਿਸ਼ਤੇਦਾਰੀਆਂ, ਹਾਂਜੀ
ਹਾਂਜੀ ਹਾਂਜੀ
ਤਾਂ ਵੀਹ ਵੀਹ ਦਿਨ।
ਹਾਂਜੀ, ਰਿਸ਼ਤੇਦਾਰੀਆਂ ਦਾ ਨਹੀਂ ਪਤਾ ਲੱਗਦਾ ਕਿਹਦੀ ਕਿਹਦੇ ਨਾਲ ਆ, ਕੌਣ
ਹਾਂਜੀ।
ਕਿਹਦੇ ਕਿਹਦੇ ਨਾਲ
ਕੀ ਲੱਗਦਾ।
ਹਾਂ, ਆਇਆ ਗਿਆ ਵਾ, ਪਤਾ ਹੀ ਨਹੀਂ ਲੱਗਦਾ ਜੀ ਆਏ ਤਾਂ ਆਪਾਂ ਨੂੰ, ਜਿਵੇਂ ਆਪਾਂ ਕਹੀਏ ਹਨਾ।
ਆਇਆ ਗਿਆ ਹੋ ਰਹਿੰਦਾ।
ਨਾਲੇ ਉਹ ਨਿਆਣੀ ਬਹੁਤ ਸੀ ਨਾ, ਉਹ ਸਮਝਦਾਰ ਸੀਗੀ, ਕੋਈ ਐਡੀ ਹੈ ਵੀ ਨਹੀਂ ਸੀ ਵੀ ਬੱਚੀ ਸਿਆਣੀ ਬਹੁਤ ਸੀ ਨਾ।
ਹੂੰ।
ਨਹੀਂ ਤਾਂ ਆਪਦੇ ਧੀ ਪੁੱਤ ਦਾ ਆਪਾਂ ਨੂੰ ਪਤਾ ਲੱਗ।
ਹੁਣ ਤਾਂ ਐ ਸੀ ਵੀ ਜਿਵੇਂ ਇੱਥੇ ਮੇਰਾ ਘਰ ਪਰਿਵਾਰ ਆ, ਉਵੇਂ ਉੱਥੇ ਮੇਰਾ ਘਰ ਪਰਿਵਾਰ ਆ।
ਕੋਈ ਵੀ ਪਿੰਡ ਦਾ, ਆਪਣੇ ਪਿੰਡ ਦਾ ਕੋਈ ਵੀ ਕਹਿ ਦੇ ਵੀ ਸਾਡੀ ਧੀ ਆ ਇਹੋ ਜਿਹੀ ਸੀ।
ਨਹੀਂ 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 ਨਹੀਂ, ਉਹ ਤਾਂ ਬਹੁਤ ਸਿਆਣੀ ਕੁੜੀ ਸੀ, ਸਮਝਦਾਰ ਸੀ, ਪੜ੍ਹਦੀ ਸੀ।
ਹਾਂ
ਇਹਨਾਂ ਦੀ ਮਾਸੀ ਆ ਉੱਧਰ ਆਪਣੇ ਘਰਾਂ ਦੀ, ਉੱਥੇ ਜਾਣਾ ਦੇ ਦਾ ਬੁਲਾ ਕੇ ਆਉਣਾ, ਭੂਆ ਜੀ ਠੀਕ ਆ, ਹਾਂ, ਸਾਰੇ ਬੱਚਿਆਂ ਨੂੰ ਇਹਨਾਂ ਨੂੰ
ਅੱਛਾ।
ਹਾਂ, ਬਾਰ੍ਹਵੀਂ ਦੇ ਬਾਰ੍ਹਵੀਂ ਤੋਂ ਬਾਅਦ 'ਚ ਫੋਨ ਲੈ ਕੇ ਦਿੱਤਾ ਸੀ, ਆਈਲੈਟ ਕਰਨਾ ਕਰਕੇ ਸੀ, ਉਹ ਵੀ ਨਹੀਂ ਨਹੀਂ ਇਹ ਜਿਹਾ ਫੋਨਾਂ ਫਾਨਾਂ ਦਾ ਵੀ ਹੈ ਨਹੀਂ ਸੀ।
ਆਦਤ ਬਹੁਤ ਸਿਆਣੀ ਕੁੜੀ ਸੀ, ਕੋਈ ਐਡੀ ਨਹੀਂ ਸੀ ਆਪਾਂ ਕਹੀਏ ਵੀ ਜਿਵੇਂ ਕੁੜੀ ਕੋਈ ਨਾ ਨਾ ਕੁੜੀਆਂ ਵਾਲਾ ਪਾ ਸੀ ਉਹਨੂੰ ਵਿਚਾਰੀ ਨੂੰ।
ਹੂੰ।
ਹੂੰ।
ਹਰੇਕ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਲੰਘਣਾ, ਜਦੋਂ ਵੀ ਲੰਘਣਾ।
ਅਰੇ।
ਸੁਭਾਅ ਇਹੀ ਸੀ ਬਸ ਉਹਦਾ, ਸਤਿ ਸ਼੍ਰੀ ਅਕਾਲ ਹਰੇਕ ਨੂੰ ਬੁਲਾਉਂਦੀ ਸੀ।
ਦੱਸ ਦਈਏ ਕਿ ਬਰਨਾਲਾ ਜ਼ਿਲ੍ਹੇ ਦੇ ਵਿੱਚ ਸਬ ਡਿਵੀਜ਼ਨ ਬਹਿਲ ਕਲਾਂ ਦੇ ਪਿੰਡ ਨਰਾਇਣਗੜ੍ਹ ਸੋਹੀਆ ਦਾ ਇਹ ਮਾਮਲਾ ਹੈ। ਨਵਿਆਹੁਤਾ ਦਾ ਪਤੀ ਨੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਸੀ। ਇਸ ਕੁੜੀ ਦੀ ਪਛਾਣ ਜਸਪ੍ਰੀਤ ਕੌਰ ਦੇ ਵਜੋਂ ਕੀਤੀ ਗਈ ਸੀ ਅਤੇ ਇਸ ਦਾ ਵਿਆਹ ਹਰਮਨਪ੍ਰੀਤ ਦੇ ਨਾਲ ਹੋਇਆ ਸੀ। ਸਟੱਡੀ ਵੀਜ਼ਾ ਤੇ ਉਸਨੇ ਕੈਨੇਡਾ ਚਲੇ ਜਾਣਾ ਸੀ। ਕੁੜੀ ਨੇ ਵੀਜ਼ਾ ਉਸਦਾ ਆ ਚੁੱਕਿਆ ਸੀ। ਪਿਓ ਵੀਜ਼ਾ ਹੱਥ ਦੇ ਵਿੱਚ ਲੈ ਕੇ ਅੱਜ ਵੀ ਬੈਠਾ ਹੈ। ਕੁਝ ਦਿਨ ਤੱਕ ਹੀ ਜਸਪ੍ਰੀਤ ਕੌਰ ਨੇ ਜਦੋਂ ਕੈਨੇਡਾ ਜਾਣਾ ਸੀ ਤਾਂ ਇਸ ਮਗਰੋਂ ਉਸਨੇ ਆਪਣੇ ਪਤੀ ਹਰਮਨ ਨੂੰ ਵੀ ਲੈ ਕੇ ਜਾਣਾ ਸੀ, ਪਰ ਰਾਤ ਕਰੀਬ ਤਿੰਨ ਕੁ ਵਜੇ ਹਰਮਨਪ੍ਰੀਤ ਸਿੰਘ ਨੇ ਆਪਣੀ ਪਤਨੀ ਜਸਪ੍ਰੀਤ ਕੌਰ ਨੂੰ ਖਤਮ ਕਰ ਦਿੱਤਾ। ਜਸਪ੍ਰੀਤ ਕੌਰ ਦੇ ਭਰਾ ਤੇ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਵਿਆਹ ਤੋਂ ਬਾਅਦ ਹੀ ਬਹੁਤ ਥੋੜ੍ਹਾ ਬਹੁਤ ਝਗੜਾ ਜ਼ਰੂਰ ਸੀ, ਪਰ ਇਹ ਨਹੀਂ ਪਤਾ ਸੀ ਕਿ ਮੁੰਡਾ ਉਸ ਦੀ ਜਾਨ ਹੀ ਲੈ ਲਵੇਗਾ। ਪੁਲਿਸ ਦੇ ਵੱਲੋਂ ਜਸਪ੍ਰੀਤ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕੀਤੀ ਗਈ ਸੀ। ਪੁਲਿਸ ਨੇ ਮ੍ਰਿਤਕਾ ਦੀ ਦੇਹ ਨੂੰ ਕਬਜ਼ੇ ਦੇ ਵਿੱਚ ਲਿਆ ਸੀ ਅਤੇ ਬਾਅਦ ਦੇ ਵਿੱਚ ਪਰਿਵਾਰਕ ਮੈਂਬਰਾਂ ਨੇ ਇਸ ਦੇ ਇਨਸਾਫ ਦੇ ਲਈ ਥਾਣੇ ਦਾ ਘਿਰਾਓ ਵੀ ਕੀਤਾ ਸੀ ਅਤੇ ਇਸ ਮਗਰੋਂ ਨਾ ਸਿਰਫ ਮੁੰਡੇ ਨੂੰ ਸਗੋਂ ਉਸਦੇ ਹੋਰ ਵੀ ਤਿੰਨ ਪਰਿਵਾਰਕ ਜੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਪਰਿਵਾਰ ਦਾ ਕਹਿਣਾ ਹੈ ਕਿ ਇਹਨਾਂ ਸਭ ਨੂੰ ਵੱਡੀ ਤੋਂ ਵੱਡੀ ਸਜ਼ਾ ਹੋਣੀ ਚਾਹੀਦੀ ਹੈ, ਪਰ ਦੂਸਰੇ ਪਾਸੇ ਇਹ ਗੱਲਾਂ ਵੀ ਸਾਹਮਣੇ ਆ ਰਹੀਆਂ ਨੇ ਕਿ ਇਸ ਦੇ ਵਿੱਚ ਮੁੰਡੇ ਨੂੰ ਤਾਂ ਸਿੱਧੇ ਤੌਰ ਤੇ ਉਹ ਸਜ਼ਾ ਦਿਵਾਉਣ ਨੂੰ ਤਿਆਰ ਨੇ ਪਰਿਵਾਰ ਵਾਲੇ, ਪਰ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਬਾਕੀ ਮੈਂਬਰ ਕਸੂਰਵਾਰ ਨਹੀਂ, ਜਦੋਂ ਕਿ ਕੁੜੀ ਵਾਲੇ ਇਹ ਆਖਦੇ ਨੇ ਕਿ ਇਹ ਸਾਰੇ ਜਾਣਿਆਂ ਦੀ ਮਿਲੀ ਭੁਗਤ ਸੀ, ਪਹਿਲਾਂ ਤੋਂ ਹੀ ਚਾਲ ਸੀ ਅਤੇ ਇਸੇ ਚਾਲ ਦੇ ਤਹਿਤ ਉਹਨਾਂ ਨੇ ਉਹਨਾਂ ਦੀ ਧੀ ਦੀ ਜਾਨ ਲੈ ਲਈ।